ਲਓ ਵੀ ਆ ਜਾਓ ਕਰਾਂ ਦੀ। ਲਓ ਬਈ ਮੁਰਗੀਆਂ ਛੱਡਤੀਆਂ ਆਪਾਂ, ਆ ਪੀਣਗੇ ਪਾਣੀ। ਤੇ ਹਾਂਜੀ ਯਾਰ, ਕੀ ਹਾਲ ਚਾਲ ਹੈ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਮਿੱਤਰੋ ਆਪਾਂ ਚੱਲ ਕੇ ਇੱਕ ਜਾਨਵਰ ਅੱਜ ਸਵੇਰੇ ਛੱਡੇ ਸੀ। ਆਹ ਦੇਖ ਲਓ, ਕਣਕ ਵੀ ਧੋਤੀ ਪਈ ਇਹਨਾਂ ਦੀ, ਕੁੱਕੜਾਂ ਲਈ ਆ ਇਹ। ਪਹਿਲਾਂ ਤੁਹਾਨੂੰ ਅੱਜ ਮਾਮਟੀ ਵਾਲੇ ਜੋ ਜਾਨਵਰ ਦਿਖਾਉਣ। ਵੇਖੋ ਬਾਈ ਫਿਰ ਆਹ ਕਬੂਤਰੀਆਂ ਆਪਣੇ ਕੋਲ ਜਿਹੜੀਆਂ ਫ੍ਰੀ ਬੈਠੀਆਂ ਵਾ, ਆ ਹਰੀਆਂ ਦੀ, ਲਾਲ ਸਰੀ, ਸ਼ਾਹ ਅੱਖੀ ਤੇ ਚਿੱਟੀਆਂ ਦੀ ਤੇ ਸ਼ਾਹ ਅੱਖੀ ਆਪਣੀ ਹੱਡੀ ਵਾਲੀ। ਠੀਕ ਆ ਬਾਈ, ਪਾਣੀ ਪੂਣੀ ਇਹਨਾਂ ਨੂੰ ਪਾਇਆ ਵਾ, ਦਾਣੇ ਪਾ ਦਿੰਨੇ ਇਹਨਾਂ ਨੂੰ ਆਪਾਂ। ਆ ਰਹੀ ਆਪਣੀ ਫੱਟੀਆਂ ਵਾਲੀ ਤੇ ਲਾਲ ਸਰੀ ਭੂਰੀ ਤੇ ਆਹਾ ਆਪਣੀ ਲਾਲ ਸਰੀ। ਠੀਕ ਆ ਬਾਈ। ਲਓ ਬਾਈ, ਫਿਰ ਇੱਕ ਇਹਨਾਂ ਨੂੰ ਪੱਖਾ ਛੱਡ ਦਈਏ ਆਪਾਂ। ਆਹ ਛੱਡਤਾ ਤੇ ਛਤਰੀਆਂ ਹਜੇ ਆਹ ਪਈਆਂ ਵਾ, ਇਹਨਾਂ ਤੇ ਕੱਪੜਾ ਹਜੇ ਨਹੀਂ ਬਦਲਿਆ। ਇੱਕ ਛਤਰੀ ਉੱਪਰ ਆ, ਕਿਉਂਕਿ ਸਾਤੇ ਵਾਲੀ ਆਪਣੀ ਤੁਹਾਨੂੰ ਦਿਖਾਉਣੇ ਤਾਂ ਚੱਲ ਕੇ। ਆਹ ਲੱਗੀ ਬਾਈ ਛਤਰੀ, ਜਾਨਵਰ ਦਿਖਾਉਣਾ ਤੁਹਾਨੂੰ। ਸਾਤੇ ਵਾਲੀ ਅੱਜ ਆਪਾਂ ਛੱਡੀ ਸੀ, ਉੱਡੀ ਫਿਰਦੀ ਆ। ਪਾਪੇ ਨੇ ਵੀ ਉਹ ਜਾਲ 'ਚ ਵੀ ਪਾਏ ਆ। ਤੇ ਕੱਲ ਤੁਸੀਂ ਬਲੌਗ ਪਾਪੇ ਕੋਲੇ ਮੈਂ ਗਿਆ ਸੀਗਾ ਹਨਾ, ਪਾਪਾ ਜੋੜੇ ਲਾਈ ਬੈਠਾ ਵਾ। ਲੱਗੇ ਅੱਠ ਨੌ ਜੋੜੇ ਵਧੀਆ ਲੱਗੇ ਆ, ਜਿਨ੍ਹਾਂ ਦਾ ਰਿਜ਼ਲਟ ਦਿੱਤਾ ਬੱਚਿਆਂ ਨੇ ਪਹਿਲਾਂ ਵੀ। ਤੇ ਕੱਲ ਇੱਕ ਬੱਚਾ ਜਿਹੜਾ ਨਿਕਲਿਆ ਸੀ ਨਾ ਜਾਲ ਚੋਂ ਪਾਪੇ ਵਾਲਾ, ਤੇ ਉਹ ਤਾਂ ਨਹੀਂ ਬਈ ਮੁੜਿਆ। ਠੀਕ ਆ, ਉਹ ਅਸੀਂ ਬਥੇਰਾ ਡੀਕ ਡੂਕ ਕੀਤੀ ਤੇ ਚੀਨੀ ਛੱਡੀ ਪਾਪੇ ਨਾਲ ਆ ਕੇ ਬਹਿ ਗਈ ਆ। ਬਾਕੀ ਤੁਹਾਨੂੰ ਖੁੱਡਿਆਂ ਵਾਲੇ ਜਾਨਵਰ ਵੀ ਦਿਖਾਉਣਾ। ਤੇ ਆਹ ਜੋੜੀ ਦੇ ਧਰਨ ਵਾਲੇ ਬਾਈ ਆਂਡੇ ਬਾਈ ਮੰਦਰ ਵਾਲੀ ਕਬੂਤਰੀ ਦੇ ਤੇ ਕਬੂਤਰ ਦੇ। ਠੀਕ ਆ, ਆਹ ਇਹਨਾਂ ਦੇ ਬੱਚੇ ਕੱਢਣ ਵਾਲੇ ਆ, ਦਸ ਕੁ ਦਿਨ ਆ ਇਹਨਾਂ ਦੇ ਵੀ। ਤੇ ਇਹਨਾਂ ਨੇ ਧਰੇ ਇੱਥੇ, ਆਹ ਵੇਖ ਲਓ, ਆਹ ਪਏ ਆ। ਆਹ ਜੋੜੀ ਬਾਈ ਯਾਰ ਮੈਨੂੰ ਨਾ ਬਹੁਤ ਅੱਕਣੀ ਚੜ੍ਹਦੀ ਇਹਨਾਂ ਦੇ। ਆਹ ਦੋ ਆਂਡੇ ਦੇਖ ਲਓ, ਇੱਕ ਆਂਡਾ ਤਾਂ ਇੱਥੇ ਧਰਿਆ ਹੋਇਆ ਥੱਲੇ, ਦੂਜਾ ਆਂਡਾ ਇਹਦੇ ਕੋਲੇ ਧਰਿਆ ਹੋਇਆ ਸੀਗਾ। ਤੇ ਹੁਣ ਇੱਥੇ ਮੇਰੇ ਸਾਹਮਣੇ ਤੀਜੀ ਵਾਰ ਫੇਰ ਧਰਨਗੇ। ਪਹਿਲੀ ਝੋਲੀ ਇਹਨਾਂ ਨੇ ਕੀ ਕੀਤਾ, ਖਰਾਬ ਕਰ ਲਈ ਆਪਦਾ ਇੱਕ ਆਂਡਾ ਇਹਨਾਂ ਨੇ, ਤਾਂ ਇੱਥੇ ਫੱਟੀ ਤੇ ਬੈਠੀ ਨੇ ਥੱਲੇ ਸੜਤਾ, ਹੁਣ ਤੋੜਤਾ। ਦੂਜੇ ਆਂਡੇ 'ਚ ਬੱਚਾ ਨਹੀਂ ਬਣਦਾ ਤਾਂ ਆਪਾਂ ਸੜਤਾ। ਦੋ ਹੁਣ ਆ ਪਏ ਐਵੇਂ ਹੀ ਪਏ, ਦੇਖ ਲਓ ਤਪੱਸਿਆ। ਤੇ ਬਾਕੀ ਉਹ ਕਬੂਤਰੀ ਉੱਥੇ ਆਂਡਾ ਧਰੂਗੀ, ਇਹ ਨਹੀਂ ਪਤਾ ਧਰ ਹੀ ਲਿਆ ਹੋਵੇ, ਨਹੀਂ ਧਰਿਆ ਹਜੇ। ਠੀਕ ਹੈ ਬਾਈ, ਛਿੱਕੂ 'ਚ ਬੈਠੀ ਉਹ ਧਰ ਲੂਗੀ। ਬੱਚੇ ਅੱਜ ਉਡਾਏ ਸੀ ਮੈਂ ਰਾਤਾ ਤੇ ਆ ਚੱਟਾ, ਤੇ ਇਹ ਜਿੰਨਾ ਕੁ ਉੱਡ ਕੇ ਆਉਂਦੇ ਦੋ ਤਿੰਨ ਘੰਟੇ ਬਸ ਉਹਨਾਂ ਕੁ ਉੱਡ ਕੇ ਆਉਂਦੇ ਆ। ਬਾਕੀ ਹਜੇ ਆਪਾਂ ਇਹਨਾਂ ਤੇ ਗੌਰ ਵੀ ਨਹੀਂ ਨਾ ਕਰਦੇ, ਕਿਉਂਕਿ ਬਾਜੀ ਵੇਖਣੀ ਆਪਾਂ ਬਈ, ਇੱਕ ਦੋ ਦਿਨਾਂ 'ਚ ਬਾਜੀ ਛੱਡਣੀ ਆਪਾਂ ਬਸ। ਠੀਕ ਆ, ਤੇ ਬਾ ਬਣੇ ਰਹੋ ਤੇ ਦੁਆ ਕਰਿਓ ਬਾਈ ਯਾਰ। ਤੇ ਜਾਨਵਰ ਤੁਹਾਨੂੰ ਤੁਹਾਡਾ ਚਹੀਤਾ ਸਾਰਿਆਂ ਦਾ ਹੋਊਗਾ ਉਹ ਜਿਹੜਾ ਆਪਾਂ ਛੱਡਣਾ। ਠੀਕ ਆ, ਤੁਸੀਂ ਪਹਿਲਾਂ ਉਹ ਦੇਖਿਆ ਵਾ ਜੌਹਰ ਦਾ, ਉਹ ਛੱਡਾਂਗੇ ਜਾਨਵਰ ਆਪਾਂ। ਜਿਹੜੇ ਬਾਈ ਸਮਝਣ ਵਾਲੇ ਹੋਣਗੇ ਸਮਝ ਜਾਣਗੇ। ਬਾਕੀ ਇੱਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਕਮੈਂਟ ਮੈਂ ਪੜ੍ਹਦਾ ਹੁੰਦਾ ਬਾਈ। ਇੱਕ ਦੋ ਬੰਦੇ ਤਾਂ ਮੈਨੂੰ ਉਡੀਕ ਰਹਿੰਦੀ ਕਮੈਂਟਾਂ ਦੀ ਵੀ ਨਿੱਤ ਰੋਜ਼ ਕਰਦੇ ਆ, ਹਰ ਹਰ ਰੋਜ਼ ਹਰ ਰੋਜ਼ ਆ ਜਾਂਦੀ ਆ ਵੀ ਸਾਦੇ ਵਾਲੀ ਹੋ ਜਾਂਦੀ।
ਫਿਰਦੀ ਹੈ ਨਾ। ਇਹ ਸਵੇਰ ਦੀ ਛੱਡੀ ਆ ਬਾਈ ਮੇਰੀ, ਛੇ ਸਾਢੇ ਛੇ ਦੀ, ਛੇ ਕੁ ਵਜੇ ਦੀ ਛੱਡੀ ਆ। ਤੇ ਛਤਰੀ ਬਾਕੀ ਹਜੇ ਮੈਂ ਉੱਚੀ ਨਾ ਤਾਂ ਨਹੀਂ ਲਾਈ, ਉਹ ਤਾਂ ਲੱਗੀ ਇੱਥੇ ਵੀ ਆ ਜਾਂਦੀ ਇੰਨੀ ਨੀਵੀਂ ਤੇ ਬੱਚੇ ਵੀ ਆ ਜਾਂਦੇ, ਇਹ ਵੀ ਆ ਜਾਂਦੀ ਆ। ਤੇ ਬਾਕੀ ਜੇ ਇਹਦੇ ਮਰਜ਼ੀ ਇਹਦੀ ਬਹਿਣਾ ਤਾਂ ਬਹਿ ਜਾਵੇ, ਕੋਈ ਚੱਕਰ ਨਹੀਂ। ਆਪਾਂ ਕਿਹੜਾ ਛਤਰੀ ਲੰਮੀ ਪਾਈ ਵੀ ਆ, ਬਹਿਣਾ ਬਹਿ ਜਾਵੇ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ। ਪਾਣੀ ਤੇ ਕੀਤੀ ਵੀ ਇਹ, ਇਹਨੂੰ ਵੀ ਬਾਜੀ ਛੱਡਾਂਗੇ ਆਪਾਂ ਤੇ ਜੂਨ ਜੂਨ 'ਚ ਹੀ ਛੱਡਾਂਗੇ। ਇਦੋਂ ਬਾਅਦ ਬਾਈ ਦੂਸਰਾ ਪੈਣ ਲੱਗ ਜਾਣਗੀਆਂ, ਤੁਹਾਨੂੰ ਵੀ ਪਤਾ, ਠੀਕ ਆ। ਦੂਸਰਾ ਨਾਲ ਆਪਾਂ ਪੰਗਾ ਨਹੀਂ ਲੈਣਾ, ਇਹ ਨਹੀਂ ਗੱਲ ਆਪਾਂ ਸਾਂਭ ਨਹੀਂ ਸਕਦੇ। ਬਸ ਜਿੰਨਾ ਕਿ ਵੀ ਯਕੀਨ ਆ ਆਪਦੇ ਤੇ ਜਗਰੂਪ ਬਾਈ ਨੂੰ ਹਨਾ, ਜਾਂ ਆਪਾਂ ਨੂੰ ਜਿੰਨਾ ਵੀ ਜਾਣੀ ਦਾ ਵੀ ਕਰ ਸਕਦੇ ਆ ਸਾਰਾ ਕੁਛ ਆਪ ਹੀ। ਤੇ ਬਾਕੀ ਦੂਸਰਾ ਆਪਾਂ ਨਹੀਂ ਛੱਡਦੇ, ਕਹਿਰਾਂ ਹੀ ਦੇਖਾਂਗੇ ਬਸ। ਆ ਇਹਨੂੰ ਛੱਡ ਲਾਂਗੇ ਆਪਾਂ ਜੂਨ ਜੂਨ 'ਚ ਹੀ, ਹਜੇ ਪਿਆ ਹਫਤਾ। ਆਹ ਦੇ ਕਿਵੇਂ ਫਿਰਦੀ ਆ ਵਾ, ਲੈ ਐਂ ਕਰਦੇ ਰਹਿਣਾ ਇਹਨੇ। ਠੀਕ ਆ ਬਈ, ਬਾਜੀ ਛੱਡਾਂਗੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਬਸ ਗੇੜੇ ਪਵਾ ਲਏ ਆ ਤੇ ਛੱਡਾਂਗੇ ਪੂਰਾ ਰਿਜ਼ਲਟ। ਬਸ ਤੁਸੀਂ ਦੁਆ ਕਰਿਓ ਵੀ ਕਬੂਤਰ ਐਤਕੀ ਆਪਾਂ ਜਿੱਤ ਜੀਏ। ਤੇ ਵਧੀਆ ਬਾਈ, ਨਾਮ ਹੱਥ ਪੈਸਿਆਂ ਦਾ ਤਾਂ ਵੈਸੇ ਲਾਲਚ ਨਹੀਂ, ਚਲੋ ਕੋਈ ਨਹੀਂ, ਅੱਗੇ ਵੀ ਨਾ ਹਰਦੇ ਹੀ ਰਹੇ ਆ, ਕੋਈ ਚੱਕਰ ਨਹੀਂ, ਉਹ ਤਾਂ ਹੱਥ ਦੀ ਮੈਲ ਆ, ਤਾਂ ਆਉਂਦਾ ਜਾਂਦਾ ਹੀ ਰਹਿੰਦਾ ਪੈਸਾ ਤਾਂ। ਉਹ ਐਂ ਸ਼ੌਂਕ ਬੰਦੇ ਦਾ ਵੱਧ ਜਾਂਦਾ। ਬਾਕੀ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਕੀ ਚੱਲੀ ਜਾਂਦਾ ਬਾਈ ਮਾਹੌਲ, kabootarbazi ਕਹਿੰਦੇ ਬੈਨ ਹੋਣ ਵਾਲੀ ਆ, ਵੀ ਤੂੰ ਘਰੇ ਰੱਖ ਸਕਦੇ, ਟੂਰਨਾਮੈਂਟ ਨਹੀਂ ਕਰਾਉਣੇ, ਕੁੱਤਿਆਂ ਦੀਆਂ ਰੇਸਾਂ, ਮੁਰਗਿਆਂ ਦੇ ਜਿਵੇਂ ਲੜਾਉਂਦੇ ਆ, ਚੱਲ ਕੁਛ ਵੀ ਆਪਣਾ ਦੀ ਸ਼ੌਂਕ ਆ ਯਾਰ ਵੱਖੋ ਵੱਖਰਾ ਨਾ। ਚਲੋ ਕੋਈ ਨਹੀਂ, ਜਿਵੇਂ ਵੀ ਹੋਊਗਾ। ਬਾਕੀ ਹਜੇ ਬਾਈ ਪਤਾ ਨਹੀਂ ਵੀ ਆਪਾਂ ਮਿਹਨਤ ਕਿੰਨੀ ਕਰਦੇ ਆ, ਜਿਹੜੇ ਕਰਦੇ ਆ ਨਾ ਇਹ ਕਮੈਂਟ ਇਹੋ ਜਿਹੇ, ਇਹੋ ਜਿਹੇ ਗੱਲਾਂ ਕਰਦੇ ਆ ਵੀ kabootarbazi ਮਾੜੀ ਹੈ ਜਾਂ ਕੋਈ ਵੀ ਗੇਮ ਇਹੋ ਜਿਹੀ ਕੁੱਤਿਆਂ ਵਾਲੀ ਜਾਂ ਘੋੜਿਆਂ ਵਾਲੀ ਕੋਈ ਵੀ ਗੇਮ ਮਾੜੀ ਆ ਵੀ ਹੈ ਨਾ, ਵੀ ਇਹਨਾਂ 'ਤੇ ਅੱਤਿਆਚਾਰ ਹੁੰਦਾ ਜਾਂ ਕਿਵੇਂ ਵੀ ਪਾਪ ਹੁੰਦਾ ਹੈ ਨਾ। ਉਹਨਾਂ ਨੂੰ ਪਤਾ ਨਹੀਂ ਬਾਈ ਵੀ ਲੋਕ ਨਾ ਬੇਅੰਤ ਪੈਸਾ ਲਾ ਦਿੰਦੇ ਸ਼ੌਂਕਾਂ 'ਤੇ, ਬੇਅੰਤ, ਜਿਹਦਾ ਕੋਈ ਅੰਤ ਨਹੀਂ, ਜਿਹਦਾ ਕੋਈ ਮੁੱਲ ਨਹੀਂ, ਵੇਖ ਲਓ ਸ਼ੌਂਕ ਦਾ, ਐਂ ਕਰ ਦਿੰਦੇ ਆ। ਚਲੋ ਕੋਈ ਨਹੀਂ ਬਾਈ, ਇਹ ਤਾਂ ਸਾਰਾ ਕੁਛ ਚੱਲੀ ਜਾਣਾ ਵਾ, ਬਾਕੀ ਛੱਡਣਾ ਤਾਂ ਕਿਸੇ ਨੇ ਹੈ ਨਹੀਂ। ਬਾਕੀ ਜਦੋਂ ਟਾਈਮ ਆ ਗਿਆ ਤੇ ਆਪਾਂ ਇੱਕ ਸੀਨੀਅਰ ਖਿਡਾਰੀ ਹੈਗੇ ਬਾਈ, ਗੱਲਾਂ ਕਰਨਗੇ, ਉਹ ਸਪੋਰਟ 'ਚ ਆਪਾਂ ਹੈਗੇ ਸਾਰਿਆਂ ਦੀ, ਸਾਰਿਆਂ ਦੇ ਨਾਲ ਦੇ ਨਾਲ ਹੀ ਆ, ਕੋਈ ਚੱਕਰ ਨਹੀਂ ਆ, ਤਾਂ ਜਿੱਥੇ ਕਹਿਣਗੇ ਉੱਥੇ ਜਾ ਕੇ ਖੜ੍ਹ ਜਾਂਗੇ ਆਪਾਂ ਵੀ ਫਿਰ। ਠੀਕ ਹੈ ਜੀ। ਬਾਕੀ ਛਤਰੀ ਹੁਣ ਮੇਰਾ ਜੀ ਕਰਦਾ ਉੱਚੀ ਲਾ ਦਈਏ। ਬਾਰਾਂ ਉਹ ਫਿਰਦੇ ਦੋ ਆ, ਇਹ ਦੂਜਾ ਕਿਹਦਾ ਵਾ? ਆ ਰਿਹਾ ਇੱਕ, ਅੱਛਾ ਉਹ ਸਾਹਮਣੇ ਖੱਟੀ ਤਾਂ ਇਹਨਾਂ ਦਾ। ਚਲੋ ਕੋਈ ਨਹੀਂ। ਸੱਚ ਬਾਈ ਤੁਹਾਨੂੰ ਇੱਧਰਲੇ ਵੀ ਖੁੱਡੇ ਵਾਲੇ ਜਾਨਵਰ ਦਿਖਾਉਣੇ ਸੀ। ਆਹ ਦੇਖ ਲਓ ਆਪਣੇ ਛੋਟੇ ਬੱਚੇ ਆਹ ਬੈਠੇ ਵੜ ਕੇ, ਇੱਕ ਉਹ ਪਰੇ ਵੜਿਆ ਬੈਠਾ ਸੈੱਟ ਆ, ਉਹ ਵੈਸੇ ਹੀ ਕੂੰਡੇ ਥੱਲੇ ਉਹਨੂੰ ਵੜਨ ਦੀ ਆਦਤ ਆ। ਤੇ ਆਹ ਨਵੇਂ ਜੋੜੇ ਨੇ ਆਪਣੇ ਨੇ, ਗਾਂਡੂ ਨੇ ਰੱਖ ਲਏ ਆਂਡੇ। ਆਹ ਮੌਜੇ ਕਬੂਤਰ ਨੇ, ਆਹ ਜਿਹੜੀ ਮੂਹਰੇ ਬੈਠੀ ਕਬੂਤਰੀ ਖੱਟੀਆਂ ਦੀ, ਠੀਕ ਹੈ ਜੀ। ਇੱਥੇ ਆਂਡਾ ਰੱਖ ਲਿਆ ਇਹਨਾਂ ਨੇ, ਇਹਨਾਂ ਨੂੰ ਮੈਂ ਇੱਟਾਂ ਲਾ ਦਿੰਦਾ ਇੱਕ ਮਿੰਟ ਅੰਦਰ ਜਾ ਕੇ ਨਾ, ਆਹ ਵਾਲੀਆਂ ਇੱਟਾਂ ਜਾਂ ਉੱਥੋਂ ਹੋਰ ਚੱਕ ਲੈਨੇ ਦੋ ਇੱਟਾਂ, ਇੱਕ ਤੇ ਦੋ, ਇੱਕ ਇੱਥੇ ਸੱਟ ਲਗੇ, ਦੂਜੀ ਆਏ ਲੈ ਲਗੇ ਆਪਾਂ ਅੰਦਰ।
ਲਓ ਬਾਈ, ਇੱਟਾਂ ਲਾਉਣ ਨਾਲ ਇਹ ਹੋ ਜਾਣਾ ਵੀ ਸੇਫਟੀ ਹੈ ਕਬੂਤਰਾਂ ਦੀ, ਹਨਾ, ਕੋਈ ਲੜਦਾ ਨਹੀਂ, ਮਾਰਦਾ ਨਹੀਂ ਇਹਨਾਂ ਦੇ। ਐ ਤੇ ਐ ਤੇ ਐ। ਹੁਣ ਨਾ ਤਾਂ ਹੁਣ ਨੂੰ ਘੋਰਨਾ ਜਿਹਾ ਲੱਗੂ ਇੱਕ ਹਿਸਾਬ ਦਾ, ਕੋਈ ਖਤਰਾ ਨਹੀਂਗਾ ਕਿਸੇ ਹੋਰ ਤੋਂ। ਬਾਕੀ ਬੱਚੇ ਦੇਖਣੇ ਇੱਧਰ ਆ, ਕਿੱਧਰ ਫਸਿਆ ਬੈਠਾ ਵਾਂ। ਆਹ ਕੀ ਯਾਰ, ਖੰਭ ਖੁੰਭ ਜੇ ਲਵਾਈ ਬੈਠਾ ਯਾਰ। ਚੱਕੋ ਬਾਈ। ਬਾਕੀ ਬਈ ਇਹਨਾਂ ਦੇ ਬੱਚੇ ਕੱਢਣ ਵਾਲੇ ਆ, ਵੇ ਦੋ ਆਂਡੇ ਰੱਖੇ ਨੇ ਇਹਨਾਂ ਨੇ, ਇਹ ਕੱਢਣਗੇ ਬੱਚੇ। ਇਹਨਾਂ ਦੇ ਪਏ ਆ ਇਹ ਹਫਤਾ ਅੱਠ ਦਸ ਦਿਨ ਪਏ ਇਹਨਾਂ ਦੇ, ਕੱਢਣਗੇ, ਵਧੀਆ ਹੈ ਬੱਚੇ। ਆ ਆਪਣਾ ਦੂਜਾ ਗੁਲਾਬੋ, ਆ ਆਪਣੀ ਬੰਦ ਕੀਤੀ ਵੇ ਰੱਤੀ ਜੀ ਕਬੂਤਰੀ ਬਣੂਗੀ ਇਹ। ਤੇ ਹੋਰ ਆ ਆਪਣੀ ਲਾਲ ਸਰੀ, ਆ ਰਹੇ ਛੋਟੇ ਬੱਚੇ ਆਪਣੇ, ਦੇਖੋ ਫਿਰ ਕਿੱਡੇ ਕਿੱਡੇ ਹੋ ਗਏ। ਕਿਉਂ ਬਾਈ, ਮੰਨਦੇ ਆ? ਹਾਂ ਹਾਂ, ਨਹੀਂ ਕੁਛ ਕਹਿੰਦਾ, ਨਹੀਂ ਕੁਛ ਕਹਿੰਦਾ, ਭੱਜਦੇ ਬਹੁਤ ਆ ਬਾਈ ਇਹ। ਇਹ ਦੂਜਾ ਵੀ ਕੀ ਆ ਭਰਾ, ਆ ਰਿਹਾ ਇੱਕ ਆ ਰਿਹਾ, ਇਹਦੇ ਵੀ ਧੌਣ ਤੇ ਵਾਲ ਆ ਗਏ, ਪਹਿਲਾਂ ਨਹੀਂ ਸੀ ਆਏ। ਕਣਕ ਕੁਣਕ ਖਾਣ ਲੱਗ ਗਏ ਆਪੇ ਇਹ ਦਾਣੇ। ਆ ਦੇ ਆ ਦੇ, ਉਹ ਇੱਧਰ ਕੀ ਰੱਖਿਆ ਯਾਰ, ਮੈਂ ਤਾਂ ਥੋੜੀ ਨਹੀਂ ਸਮਝ ਲੱਗਦੀ। ਦੂਜਾ ਇਸਕਾ ਭਾਈ, ਬਹਿ ਜਾ ਬਹਿ ਜਾ, ਤੇਰਾ ਹੀ ਆਂਡਾ ਵਾ, ਬਹਿ ਜਾ। ਚਲੋ ਬਾਈ, ਇਹਦੇ ਨੇ ਵੀ ਆਂਡਿਆਂ ਦੀ ਸ਼ੁਰੂਆਤ ਕਰਤੀ ਹਨਾ, ਧਰ ਲਏ, ਵਧੀਆ ਗੱਲ ਆ। ਤੇ ਆਹ ਬੱਚਾ ਆਪਾਂ ਇੱਥੇ ਬਿਠਾ ਤਾ ਘੋਰਨੇ ਦੇ ਵਿੱਚ, ਇੱਥੇ ਟਿਕੇ ਰਹਿਣਗੇ ਨਾ, ਫਿਰ ਕੋਈ ਦਿੱਕਤ ਨਹੀਂ ਗੀ। ਊਂ ਤੁਰਦੇ ਵਧੀਆ, ਕੋਈ ਚੱਕਰ ਨਹੀਂ, ਇਹਨਾਂ ਨੂੰ ਮਾਰਦਾ ਵੀ ਨਹੀਂ ਕੋਈ, ਕਿਉਂਕਿ ਇਹਨੇ ਦੋ ਤਿੰਨ ਦੇ ਆਪਦੇ ਮਾਂ ਪਿਓ ਹੀ ਆ, ਜਾਣੀ ਦਾ ਵੀ ਦੋ ਜੋੜੇ ਨਹੀਂ, ਜੋੜਾ ਇੱਕ ਹੀ ਆ, ਜਾਣੀ ਦਾ ਦੋ ਮਾਂ ਤੇ ਪਿਓ, ਦੋ ਮੈਂਬਰ ਆ। ਤੇ ਵੈਸੇ ਹੋਰ ਕਬੂਤਰ ਆਹ ਜੋੜੇ ਨੇ ਆਂਡੇ ਦਾ ਲਏ, ਵੈਸੇ ਨਹੀਂ ਕੁਛ ਕਹਿੰਦੇ ਹਨਾ। ਹੋਰ ਕੋਈ ਇਹ ਆਸੇ ਪਾਸੇ ਜਾਂਦੇ ਵੀ ਨਹੀਂ ਇੰਨੇ, ਮੈਂ ਤਾਂ ਹੀ ਆ ਕੂੰਡਾ ਰੱਖਿਆ ਵਾ, ਇਦੂ ਗਾਂਹ ਨਹੀਂ ਜਾਂਦੇ ਫਿਰ ਇਹ, ਇੰਨੇ ਕੁ ਸਰਕਲ 'ਚ ਹੀ ਰਹਿੰਦੇ ਆ। ਬਾਕੀ ਆ ਵੀ ਤੁਹਾਨੂੰ ਛੋਟੇ ਬੱਚੇ ਦਿਖਾਤੇ ਕਿੱਧਰ ਲੰਘ ਗਏ, ਫੇਰ ਬਈ ਇੱਧਰ ਮਗਰ ਹੀ ਉੱਠ ਜਾਂਦੇ ਆ। ਆ ਰਹੇ ਇੱਕ ਉਹ ਫਿਰਦਾ ਉਧਰ। ਚਲੋ ਬਾਈ ਚੱਲ ਗਏ ਫਿਰ ਬਾਹਰ। ਲਓ ਜੀ, ਆਹ ਖਾ ਲਓ ਦਾਣੇ। ਹਾ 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 ਹਾ। ਚਲੋ ਜੀ, ਇੱਧਰ ਵੀ ਰੱਖ ਦੇ, ਤੁਸੀਂ ਵੀ ਖਾ ਲਓ, ਖਾਓ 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 ਖਾਓ। ਆ ਜਾਓ ਆ ਜਾਓ ਆ ਜਾਓ ਆ ਜਾਓ। ਆਇਆ ਤੂੰ ਵੀ, ਮੈਂ ਦਿਖਾਉਣਾ ਤੁਹਾਨੂੰ ਬਾਈ, ਬੱਚੇ ਵੀ ਖਾਣਗੇ, ਦੇਖਿਓ ਆਉਂਦੇ ਆਉਂਦੇ। ਹਾ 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 ਹਾ। ਉਹ ਦੇਖੋ, ਉਹ ਦੇ, ਕਿਉਂ ਮੰਨਦੇ ਆ? ਉਹ ਦਿਖਾਉਂਦੇ।
ਚਲੋ ਬਾਕੀ ਬਈ ਜਦੋਂ ਜਾਨਵਰ ਅਡਲਟ ਹੋ ਜਾਂਦਾ ਕੋਈ ਵੀ ਤੇ ਹੌਲੀ ਹੌਲੀ ਸਿਆਣਾ ਹੋ ਜਾਂਦਾ, ਆਪੇ ਹੀ ਖਾਣ ਖੂਣ ਲੱਗ ਜਾਂਦੇ। ਬਾਕੀ ਕਬੂਤਰ ਦੂਜੇ ਨੂੰ ਦੇਖ ਕੇ ਨਾ ਬੱਚੇ ਸਿਆਣੇ ਹੁੰਦੇ ਕਈ, ਮੈਂ ਛੋਟੇ ਛੋਟੇ ਚੁਗਣ ਲੱਗ ਜਾਂਦੇ ਕਈ ਤਾਂ ਨਹੀਂ ਬਰੀਕੀ ਜਿਹੇ ਹੁੰਦੇ ਆ। ਤੇ ਆਹ ਫਿਰਦੀ ਬਈ ਕਬੂਤਰੀ, ਹਜੇ ਹਜੇ ਨਹੀਂ ਬੈਠੀ, ਹੋ ਜਾਂਦੀ ਆ। ਤੇ ਛਤਰੀ ਆਪਾਂ ਕਰ ਦਿੰਦੇ ਆ ਉੱਚੀ ਕਿ ਨਹੀਂ? ਹਾਂ, ਆਹ ਲੋਹੇ ਵਾਲੀ ਮੰਜੀ ਤੇ ਕਰ ਦਿੰਦੇ ਆਹ ਲਾਤੀ ਇੱਥੇ ਤੇ ਇੱਥੋਂ ਖੋਲ ਕੇ ਛਤਰੀ ਆਹ ਲਾਤੀ ਬਈ, ਚੱਕੋ ਫਿਰ। ਠੀਕ ਹੈ ਜੀ, ਖੁੱਡੇ ਨਾਲ ਉੱਚੀ ਆ, ਆ ਜਾਂਦੀ ਆਵੇ ਜਦੋਂ ਮਰਜ਼ੀ ਬਹਿ ਜਾਵੇ, ਤਾੜ ਦਾਂਗੇ ਆਪਾਂ। ਕੁੰਡਾ ਲਾ ਦੇ, ਉਧਰ ਵੀ ਲਾਤਾ। ਬਾਕੀ ਠੀਕ ਆ ਬਾਈ, ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਭਾਈ ਮਿੱਤਰੋ, ਬਾਕੀ ਹੁਣ ਤੁਹਾਨੂੰ ਮੈਂ ਦੱਸਿਆ ਤਾਂ ਹੈਗਾ, ਇੱਕ ਦੋ ਦਿਨਾਂ 'ਚ ਮਿਲਦੇ ਆ ਤੁਹਾਨੂੰ ਬਾਜੀ ਤੇ।